ਜਾਣ ਜਾਣਦਾ ਵਾ।
ਬਾਜੂ ਛੱਤ। ਬਗੜ ਛੱਤ। ਸਲਾਮੀ ਛੱਤ।
ਐਸਐਸਪੀ ਸਾਹਿਬ, ਅੱਜ vigilance, as a S S P vigilance ਤੁਸੀਂ ਜੁਆਇਨ ਕੀਤਾ ਬਠਿੰਡਾ, ਕਿਸ ਤਰ੍ਹਾਂ ਦੀ ਸੋਚ ਲੈ ਕੇ ਆਏ ਹੋ? ਕਿਸ ਤਰ੍ਹਾਂ ਦੇ ਟਾਰਗੇਟ ਨੇ ਜਿਹੜੇ ਤੁਸੀਂ ਸੋਚੇ ਨੇ ਕਿ ਇੱਥੇ ਅਚੀਵ ਕਰਨੇ ਨੇ?
ਅ, ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ, ਤੁਸੀਂ ਅੱਜ ਅ, ਆਏ ਇੱਥੇ। ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਅ, ਜੋ ਪੰਜਾਬ ਸਰਕਾਰ ਦੀ ਹਦਾਇਤਾਂ ਹੈ ਔਰ ਸਾਡੇ ਸੀਨੀਅਰ ਅਫਸਰਾਂ ਦੀ, ਚੀਫ ਡਾਇਰੈਕਟਰ ਸਾਹਿਬ ਦੀ ਹਦਾਇਤਾਂ ਹੈ ਕਿ ਕਰਪਸ਼ਨ ਨੂੰ ਜੜ੍ਹੋਂ ਖਤਮ ਕਰਨਾ ਹੈ, ਉਸ ਸੋਚ ਨਾਲ ਮੈਂ ਇੱਥੇ ਆਇਆ। ਜੇ ਕਿਸੇ ਵੀ ਆਮ ਸ਼ਹਿਰੀ ਦੀ ਜਾਂ ਕਿਸੇ ਵੀ ਬੰ- ਬੰਦੇ ਦੀ ਕੋਈ ਸ਼ਿਕਾਇਤ ਹੈ ਜਿੱਥੇ ਉਹ ਤੋਂ ਕਰਪਸ਼ਨ ਮੰਗੀ ਜਾ ਰਹੀ ਹੈ, ਇਲੀਗਲ ਗ੍ਰੈਟੀਫਿਕੇਸ਼ਨ ਮੰਗੀ ਜਾ ਰਹੀ ਹੈ ਜਾਂ ਉਹ ਤੋਂ ਪੈਸੇ ਦੀ ਕਿਸ ਤਰੀਕੇ ਨਾਲ ਮੰਗ ਹੋ ਰਹੀ ਹੈ, ਉਹ ਨਿਸੰਕੋਚ ਅ, ਇੱਥੇ ਸਾਡੇ ਕੋਲ ਆ ਕੇ ਆਪਣਾ ਹੀ ਸ਼ਿਕਾਇਤ ਦਰਜ ਕਰਾ ਸਕਦਾ। ਇਸ ਤੋਂ ਇਲਾਵਾ ਸਰਕਾਰ ਵੱਲੋਂ ਇੱਕ ਟੋਲ ਫ੍ਰੀ ਨੰਬਰ ਵੀ ਚੱਲ ਰਿਹਾ ਹੈ, ਐਂਟੀ ਕਰਪਸ਼ਨ ਐਕਸ਼ਨ ਲਾਈਨ, ਉੱਥੇ ਵੀ ਆਪਣੀ ਉਹ ਸ਼ਿਕਾਇਤ ਦਰਜ ਕਰਾ ਸਕਦਾ, ਜਿਹਨੂੰ ਅਸੀਂ ਚਾਰ ਦਿਨਾਂ ਦੇ ਘੱਟ ਸਮੇਂ 'ਚ ਉਹਦਾ ਜਿਹੜਾ ਹੈ ਨਤੀਜਾ ਕੱਢਦੇ ਹਾਂ।
ਐਂਡ ਅਦਰਵਾਈਜ਼ ਜਿਹੜੀਆਂ ਸ਼ਿਕਾਇਤਾਂ ਸਾਡੇ ਕੋਲ ਆਉਂਦੀਆਂ, ਉਹ ਵੀ ਅਸੀਂ ਘੱਟ ਤੋਂ ਘੱਟ ਸਮੇਂ 'ਚ ਉਹਦਾ ਜੋ ਹੈ ਨਤੀਜਾ ਅਸੀਂ ਕੱਢਦੇ ਹਾਂ। ਐਂਡ ਜਿਹੜਾ ਗਿਲਟੀ ਹੈ, ਜਿਹੜਾ ਦੋਸ਼ੀ ਹੈ, ਉਹਨੂੰ ਕਿਸੇ ਵੀ ਸੂਰਤ 'ਚ, ਕਿਸੇ ਵੀ ਤਰੀਕੇ ਨਾਲ ਉਹਨੂੰ ਸਪੇਅਰ ਨਹੀਂ ਕੀਤਾ ਜਾਏਗਾ। ਉਹਨੂੰ ਆਪਣੀ ਗਲਤੀ ਦੀ ਸਜ਼ਾ ਭੁਗਤਣੀ ਪਏਗੀ, ਚਾਹੇ ਉਹ ਸਰਕਾਰੀ ਅਫਸਰ ਮੁਲਾਜ਼ਮ ਹੈ, ਚਾਹੇ ਉਹ ਕੋਈ ਵੀ ਹੈ। ਜੇ ਉਹ ਪਬਲਿਕ ਨੂੰ ਕਿਸੇ ਵੀ ਤਰੀਕੇ ਨਾਲ ਤੰਗ ਕਰਦਾ, ਰਿਸ਼ਵਤ ਮੰਗਦਾ, ਲੈਂਦਾ, ਤੇ ਉਹਨੂੰ ਉਹਦਾ ਉਹਦਾ ਜਿਹੜਾ ਹੈ ਉਹਦੀ ਸਜ਼ਾ ਜ਼ਰੂਰ ਮਿਲੇਗੀ। ਪਰ ਇਹਦੇ ਲਈ ਸਾਨੂੰ ਪਬਲਿਕ ਦੀ ਸਹਾਇਤਾ ਦੀ ਲੋੜ ਹੈ, ਪਬਲਿਕ ਦੇ ਕੋਆਪਰੇਸ਼ਨ ਦੀ ਲੋੜ ਹੈ। ਸਾਨੂੰ ਆ ਕੇ ਦੱਸੋ। ਸਾਡੇ ਸਾਡੀ ਜਿਹੜੀਆਂ ਸਰਕਾਰ ਦੀ ਜਿਹੜੀ ਹਦਾਇਤਾਂ ਹੈ, ਜਿਹੜੀਆਂ ਸਾਨੂੰ ਅਸੀਂ ਦੱਸ ਰਹੇ ਹਾਂ, ਉਹ ਅਸੀਂ ਤਾਂ ਹੀ ਪੂਰੀਆਂ ਕਰ ਸਕਦੇ ਹਾਂ ਕਿ ਪਬਲਿਕ ਦਾ ਜੇ ਸਾਨੂੰ ਪੂਰਾ ਸਹਿਯੋਗ ਮਿਲੇ।
ਦੇਖੋ ਜੀ, ਬਠਿੰਡਾ ਹਮੇਸ਼ਾ ਚਰਚਾ ਚ ਰਿਹਾ ਹੈ ਹਰ ਇੱਕ ਮਾਮਲੇ ਦੇ ਵਿੱਚ। ਇੱਥੇ ਬੜੇ ਵੱਡੇ ਵੱਡੇ ਜਿਹੜੇ ਖਾਸ ਕਰਕੇ ਵਿਜੀਲੈਂਸ ਨੇ ਫੜੇ ਨੇ, ਚਾਹੇ ਉਹ ਸਾਬਕਾ ਮੰਤਰੀ ਸੀ, ਚਾਹੇ ਮੌਜੂਦਾ ਐਮਐਲਏ ਸੀਗੇ। ਤਾਂ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਅਚੀਵਮੈਂਟਾਂ ਮਿਲਣਗੀਆਂ ਦੇਖਣ ਨੂੰ?
ਮੈਂ ਗੱਲ ਤੁਹਾਨੂੰ ਪਹਿਲਾਂ ਵੀ ਦੱਸੀ ਹੈ ਕਿ ਜੇ ਕੋਈ ਵੀ ਬੰਦਾ ਕਿਸੇ ਵੀ ਲੈਵਲ ਦਾ ਕਰਪਸ਼ਨ ਕਰਦਾ ਹੈ, ਉਹਨੂੰ ਸਪੇਅਰ ਨਹੀਂ ਕੀਤਾ ਜਾਏਗਾ।
ਅਹ ਲਗਾਤਾਰ ਤੁਹਾਡੇ ਕੋਲੇ ਕਾਫੀ ਕੇਸ ਵੀ ਨੇ, ਕੁਝ ਬੰਦੇ ਫੜਨ ਵਾਲੇ ਵੀ ਪਏ ਨੇ। ਉਹਨਾਂ ਨੂੰ ਜਿਹੜਾ ਅਹ, ਆਉਣ ਵਾਲੇ ਦਿਨਾਂ 'ਚ, ਕਿਉਂਕਿ ਕਈਆਂ ਦੀਆਂ ਜਿਹੜੀਆਂ ਜ਼ਮਾਨਤਾਂ ਉਹ ਸੁਪਰੀਮ ਕੋਰਟ ਦੇ ਵਿੱਚੋਂ ਵੀ ਜਿਹੜੀਆਂ ਕੈਂਸਲ ਹੋ ਗਈਆਂ, ਲੇਕਿਨ ਹਜੇ ਤੱਕ ਉਹ ਪਕੜ ਤੋਂ ਬਾਹਰ ਨੇ।
ਜੇ ਹਲੇ ਮੈਂ ਅੱਜ ਅੱਜ ਮੈਂ ਚਾਰਜ ਲਿਆ ਤੇ ਮੈਂ ਅੱਜ ਗੋ ਥਰੂ ਹੋਊਂਗਾ ਸਾਰਾ ਰਿਕਾਰਡ, ਜੋ ਵੀ ਚੀਜ਼ਾਂ ਕਰਨ ਵਾਲੀਆਂ ਉਹ ਪਹਿਲ ਦੇ ਆਧਾਰ ਤੇ ਕੀਤੀਆਂ ਜਾਣਗੀਆਂ।
ਕਹਿ ਸਕਦੇ ਹਾਂ ਕਿ ਬਠਿੰਡੇ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ vigilance.
Corruption free, hundred percent corruption
ਜਿਵੇਂ ਸਰ, तहसील और नगर निगम जैसे कई डिपार्टमेंट है, इस पर करप्शन का बहुत ज़्यादा बोलबाला होता है। तहसील और नगर निगम जैसे डिपार्टमेंटों के लिए ਕੀ कहना चाहेंगे?
department ਕੋਈ ਵੀ ਹੋਵੇ, ਵਿਜੀਲੈਂਸ ਪ੍ਰੋਐਕਟਿਵ ਹੈ। ਪਬਲਿਕ ਦੇ ਸਹਿਯੋਗ ਤੋਂ ਇਲਾਵਾ ਅਸੀਂ ਸਾਡੇ ਆਪਣੇ ਵੀ ਸੋਰਸਿਸ ਹੈ, ਸਾਡੀ ਆਪਣੀ ਵੀ ਇਨਫੋਰਮੇਸ਼ਨ ਹੈ, ਅਸੀਂ ਆਪਣੀ ਇਨਫੋਰਮੇਸ਼ਨ ਦੇ ਨਾਲ ਵੀ ਚੱਲ ਰਹੇ ਹਾਂ। ਤੇ ਜਿਸ ਕਿਸੇ ਵੀ ਡਿਪਾਰਟਮੈਂਟ 'ਚ ਕਰਪਸ਼ਨ ਦਾ ਜੇ ਇੱਕ ਅੰਸ਼ ਵੀ ਹੈ, ਕੋਈ ਛੋਟਾ ਜਿਹਾ ਇੱਕ ਐਗਜ਼ਾਮਪਲ ਵੀ ਹੈ, ਉਹਨੂੰ ਵੀ ਅਸੀਂ ਜੋ ਹੈ ਇੱਕ ਲੌਜੀਕਲ ਐਂਡ ਤੱਕ ਲਿਆਵਾਂਗੇ। ਔਰ ਜੋ ਗਲਤ ਤਰੀਕੇ ਨਾਲ ਕੰਮ ਕਰ ਰਿਹਾ, ਪੈਸੇ ਕਮਾ ਰਿਹਾ, ਲੋਕਾਂ ਨੂੰ ਪਰੇਸ਼ਾਨ ਕਰ ਰਿਹਾ, ਕਰਪਸ਼ਨ 'ਚ ਇੰਡਲਜ ਹੈ, ਆਫ ਕੋਰਸ ਉਹਨੂੰ ਅਸੀਂ ਉਹਦੀ ਬਣਦੀ ਸਜ਼ਾ ਦਵਾਵਾਂਗੇ ਐਜ਼ ਪਰ ਲਾਅ।
शहरवासियों के लिए क्या संदेश रहेगा?
ਕਿ ਕੋਆਪਰੇਟ ਕਰਨ ਸਾਨੂੰ ਜੀ, ਕੋਆਪਰੇਟ ਇਨ ਦਾ ਸੈਂਸ ਕਿ ਸਾਨੂੰ ਇਤਲਾਹ ਕਰਨ ਜੇ ਤੁਹਾਨੂੰ ਕੋਈ ਤੁਹਾਡੇ ਤੋਂ ਪੈਸੇ ਮੰਗਦਾ ਹੈ, ਤੁਹਾਡੇ ਤੋਂ ਕੋਈ ਇਲੀਗਲ ਗ੍ਰੈਟੀਫਿਕੇਸ਼ਨ ਬਾਰੇ ਤੁਹਾਡੇ ਤੋਂ ਉਮੀਦ ਕਰਦਾ ਹੈ, ਸਾਨੂੰ ਨਿਸੰਕੋਚ ਆ ਕੇ ਦੱਸੋ ਤੇ ਤੁਹਾਨੂੰ ਉਹਦਾ ਜੋ ਹੈ ਰਿਜ਼ਲਟ ਦਿਆ ਜਾਏਗਾ।